ਪੀਪੀਆਰ ਦੀ ਵੈਕਸੀਨ ਹੁੰਦੀ ਹੈ ਜੀ, ਇੱਕ ਬੱਕਰੇ ਦੇ ਵਿੱਚ ਪਾਈ ਜਾਂਦੀ ਹੈ। ਇਹ ਇੱਕ ਬਿਮਾਰੀ ਆ, ਇਹੀ ਬਿਮਾਰੀ ਹੈ ਤੇ ਇਹੀ ਵੈਕਸੀਨ ਦਾ ਨਾਮ ਹੈ। ਇਹਨੂੰ ਆਪਾਂ ਪੰਜਾਬੀ 'ਚ ਬੋਲ ਦਿੰਦੇ ਹੈਗੇ ਬੱਕਰੀ ਪਲੇਗ ਰੋਗ। ਪੀਪੀਆਰ ਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਬੱਕਰੀ ਪਲੇਗ ਰੋਗ। ਇਹ ਇੱਕ ਪਲੇਗ ਦੀ ਬਿਮਾਰੀ ਆ ਬੱਕਰੀ ਦੇ ਵਿੱਚ। ਇਹ ਹੁੰਦੀ ਕਿਵੇਂ ਆ, ਆਪਾਂ ਇਹਦੇ ਬਾਰੇ ਡਿਸਕਸ ਕਰਦੇ ਆ ਥੋੜਾ ਜਿਹਾ। ਜਿਹੜੀ ਪੀਪੀਆਰ ਦੀ ਵੈਕਸੀਨ ਹੁੰਦੀ ਆ, ਬਿਮਾਰੀ ਹੁੰਦੀ ਆ, ਇਹ ਬੱਕਰੀਆਂ ਦੇ ਵਿੱਚ ਇਹਦੇ ਸਿੰਪਟਮ ਕੀ ਹੁੰਦੇ ਆ ਜਦੋਂ ਇਹ ਆ ਜੇ? ਇਹ ਇੱਕ ਵਾਇਰਲ ਡਿਜ਼ੀਜ਼ ਆ ਜਿਹੜੀ ਕੀ ਆ ਤੁਹਾਡੀ ਬੱਕਰੀ ਦੇ ਲੰਗਸ ਦੇ ਉੱਪਰ ਅਟੈਕ ਕਰੂਗੀ, ਫੇਫੜੇ ਦੇ ਉੱਪਰ ਅਟੈਕ ਕਰੂਗੀ। ਤਾਂ ਜਿਹਦੇ ਨਾਲ ਕੀ ਆ, ਤੁਹਾਡੇ ਜਾਨਵਰ ਦੇ ਨੱਕ ਵਿੱਚੋਂ ਪਾਣੀ ਆਉਂਦਾਗਾ, ਜਾਨਵਰ ਦੇ ਮੂੰਹ ਵਿੱਚੋਂ ਪਾਣੀ ਡਿੱਗੂਗਾ, ਉਹਦੀਆਂ ਅੱਖਾਂ 'ਚੋਂ ਪਾਣੀ ਆਊਗਾ ਤੇ ਉਸ ਨੂੰ ਹਲਕੇ ਦਸਤ ਲੱਗਣਗੇ ਤੇ ਉਹ ਸਿਰ ਝੁਕਾ ਕੇ ਬਿਲਕੁਲ ਇੱਕ ਸਾਈਡ ਦੇ ਉੱਪਰ ਕਾਰਨਰ ਦੇ ਵਿੱਚ ਜਾ ਕੇ ਖੜਾ ਹੋ ਜਾਊਗਾ, ਕਿਤੇ ਵੀ ਖੁੰਝੇ ਵਿੱਚ ਜਾ ਕੇ ਖੜਾ ਹੋ ਜਾਊਗਾ। ਇਹਦੀ ਨਿਸ਼ਾਨੀ ਹੁੰਦੀ ਹੈ ਪੀਪੀਆਰ ਦੀ। ਦੁਬਾਰਾ ਫਿਰ ਸੁਣ ਲਓ, ਜਿਹੜਾ ਪੀਪੀਆਰ ਦਾ ਰੋਗ ਆ, ਇਹਦੇ ਨਾਲ ਤੁਹਾਡੀ ਬੱਕਰੀ ਦੇ ਨੱਕ, ਕੰਨ, ਨੱਕ, ਮੂੰਹ ਤੇ ਅੱਖਾਂ ਦੇ ਵਿੱਚੋਂ ਪਾਣੀ ਡਿੱਗੂਗਾ ਵਾ ਬੁਰੇ ਤਰੀਕੇ ਨਾਲ, ਦਸਤ ਲੱਗ ਜਾਣਗੇ, ਉਹਨੂੰ ਬੁਖਾਰ ਵੀ ਹੋਊਗਾ ਤੇ ਐਂਡ ਦੇ ਉੱਪਰ ਕੀ ਉਹ ਕਿਸੇ ਕਾਰਨਰ ਦੇ ਵਿੱਚ ਲੱਗ ਕੇ ਨੀਵੀਂ ਪਾ ਕੇ ਸਿਰ ਝੁਕਾ ਕੇ ਖੜ ਜਾਂਦਾ, ਕਿਉਂਕਿ ਇਹ ਬਿਮਾਰੀ ਕੀ ਆ, ਬੱਕਰੀਆਂ ਦੇ ਵਿੱਚ ਸਭ ਤੋਂ ਖਤਰਨਾਕ ਬਿਮਾਰੀ ਪਾਈ ਜਾਂਦੀ ਆ, ਜਿਹਦੇ ਨਾਲ ਕੀ ਆ ਲੋਕਾਂ ਦੇ ਬਹੁਤ ਸਾਰੀਆਂ ਬੱਕਰੀਆਂ ਦਾ ਨੁਕਸਾਨ ਹੋ ਜਾਂਦਾ ਜੀ। ਹੁਣ ਨੁਕਸਾਨ ਕਿਉਂ ਹੁੰਦਾਗਾ? ਕਿਉਂਕਿ ਇਹ ਇੱਕ ਵਾਇਰਲ ਡਿਜ਼ੀਜ਼ ਹੈ। ਤੁਹਾਨੂੰ ਪਹਿਲਾਂ ਕਹਿ ਕੇ ਹਟਿਆਂਗਾ ਕਿ ਜੇ ਅੱਜ ਇੱਕ ਬੱਕਰੀ ਨੂੰ ਪੀਪੀਆਰ ਹੋ ਗਿਆ ਤਾਂ ਕੱਲ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਸੰਪਰਕ ਦੇ ਵਿੱਚ ਆਉਣ ਨਾਲ ਤੁਹਾਡੇ ਚਾਰ ਪੰਜ ਜਾਨਵਰ ਜਿਹੜੇ ਨਾਲ ਰਹਿ ਰਹੇ ਆ, ਦਸ ਜਾਨਵਰ, ਉਹ ਵੀ ਗ੍ਰਸਤ ਹੋ ਜਾਣ, ਕਿਉਂਕਿ ਇੱਕ ਵਾਰੀ ਉਹ ਫਾਰਮ ਵਿੱਚ ਆ ਗਈ, ਇਸ ਨੂੰ ਕੱਢਣਾ ਮੁਸ਼ਕਿਲ ਹੈ। ਤਾਂ ਇਸ ਕਰਕੇ ਇਹ ਹੁੰਦੀ ਕਿਉਂ ਹੈ, ਸਭ ਤੋਂ ਪਹਿਲਾਂ ਇਹ ਜਾਣਨ ਦੀ ਲੋੜ ਹੈ ਕਿ ਇਹ ਬਿਮਾਰੀ ਆਉਂਦੀ ਕਿਉਂ ਹੈ। ਆਉਣ ਦਾ ਦਾ ਕਾਰਨ ਹੈ ਕਿ ਤੁਹਾਡਾ ਜਾਨਵਰ ਸਟ੍ਰੈਸ ਦੇ ਵਿੱਚ ਆਉਣਾ, ਉਹਦਾ ਦਿਮਾਗ ਹੈ, ਉਹਦਾ ਜਿਹੜਾ ਮਾਈਂਡ ਹੈ, ਉਹ ਸਟ੍ਰੈਸ ਦੇ ਵਿੱਚ ਆ ਜਾਂਦਾ, ਉਹ ਅਨਕੰਫਰਟੇਬਲ ਫੀਲ ਕਰਦਾ ਫਾਰਮ ਦੇ ਵਿੱਚ, ਤਾਂ ਹੀ ਇਹ ਜਿਹੜਾ ਵਾਇਰਸ ਹੈ ਪੀਪੀਆਰ ਦਾ ਉਹਦੇ ਬ੍ਰੇਨ ਦੇ ਵਿੱਚ ਪੈਦਾ ਹੁੰਦਾ ਤੇ ਜਿਹਦੇ ਨਾਲ ਕਿ ਤੁਹਾਡੀ ਬੱਕਰੀ ਬਿਮਾਰ ਹੋ ਜਾਂਦੀ ਹੈ। ਹੁਣ ਇਹ ਵੀ ਆਪਾਂ ਜਾਣ ਲਈਏ ਕਿ ਬੱਕਰੀ ਦੇ ਸਟ੍ਰੈਸ ਦੇ ਵਿੱਚ ਆਉਣ ਦੇ ਕਾਰਨ ਕੀ ਹੈ, ਤੁਹਾਡਾ ਜਾਨਵਰ ਸਟ੍ਰੈਸ ਦੇ ਵਿੱਚ ਕਿਉਂ ਆਊਗਾ। ਉਹਦੇ ਦੋ ਤਿੰਨ ਮੇਨ ਕਾਰਨ ਹੈਗੇ ਵੀ ਇੱਕ ਤਾਂ ਸਭ ਤੋਂ ਵੱਡਾ ਜਿਹੜਾ ਮੇਜਰ ਕਾਰਨ ਉਹਦਾ ਮੰਨਿਆ ਜਾਂਦਾਗਾ ਕਿ ਅਗਰ ਆਪਣੇ ਕੋਲੇ ਇੱਕ ਜਗ੍ਹਾ ਦੇ ਵਿੱਚ ਵੀਹ ਜਾਨਵਰ ਰੱਖਣ ਦੀ ਕਪੈਸਿਟੀ ਆ ਤਾਂ ਆਪਾਂ ਉਹਦੇ ਵਿੱਚ ਚਾਲੀ ਪੰਜਾਹ ਜਾਨਵਰ ਵਾੜ ਰੱਖੇ ਆ, ਤਾਂ ਓਵਰ ਕਰਾਊਡਿੰਗ ਆਪਾਂ ਇਹਨੂੰ ਬੋਲ ਦਿੰਦੇ ਆ ਕਿ ਲੋੜ ਤੋਂ ਵੱਧ ਜਾਨਵਰ ਇੱਕ ਜਗ੍ਹਾ ਦੇ ਵਿੱਚ ਰੱਖਣਾ। ਜਿੰਨੀ ਤੁਹਾਡੇ ਫਾਰਮ ਦੀ ਕਪੈਸਿਟੀ ਹੈਗੀ ਆ, ਓਨੇ ਹੀ ਜਾਨਵਰ ਤੁਹਾਡੇ ਫਾਰਮ ਦੇ ਵਿੱਚ ਹੋਣ। ਕਿਉਂਕਿ ਹੁਣ ਉਹਦਾ ਕੀ ਰੀਜ਼ਨ ਹੈ? ਹੁਣ ਓਵਰ ਕਰਾਊਡਿੰਗ ਨਾਲ ਕੀ ਆ, ਨਾ ਤਾਂ ਤੁਹਾਡਾ ਜਾਨਵਰ ਚੰਗੇ ਤਰੀਕੇ ਨਾਲ ਖਾ ਸਕੂਗਾ, ਨਾ ਉਹਨੇ ਚੰਗੇ ਤਰੀਕੇ ਨਾਲ ਪੀ ਸਕਣਾ ਕੁਝ ਵੀ, ਨਾ ਉਹਨੇ ਚੰਗੇ ਤਰੀਕੇ ਨਾਲ ਬੈਠ ਸਕਣਾ, ਨਾ ਖੜ ਸਕਣਾ। ਕਿਉਂਕਿ ਬੱਕਰੇ ਵਿੱਚ ਇੱਕ ਆਦਤ ਹੁੰਦੀ ਹੈ ਇੱਕ ਦੂਜੇ ਨੂੰ ਟੱਕਰ ਮਾਰਨ ਦੀ। ਤਾਂ ਜਦੋਂ ਖਾਣ ਨੂੰ ਕਰਦੀ ਹੈ, ਦੂਸਰੀ ਬੱਕਰੀ ਮਾਰਦੀ ਹੈ, ਉਹ ਖਾਣ ਨੂੰ ਕਰਦੀ, ਤੀਸਰੀ ਬੱਕਰੀ ਤੇ ਮਾਰਦੀ ਹੈ। ਤਾਂ ਕਿ ਤੁਹਾਡਾ ਜਾਨਵਰ ਕੀ ਹੈ, ਨਾ ਉਹਦਾ ਪੇਟ ਭਰ ਪਾਇਆ, ਨਾ ਉਹਨੂੰ ਬੈਠਣ ਨੂੰ ਚੰਗੇ ਤਰੀਕੇ ਨਾਲ ਪ੍ਰੋਪਰ ਐਨਵਾਇਰਮੈਂਟ ਦਿੱਤਾ ਆਪਾਂ, ਨਾ ਹੀ ਉਹਨੂੰ ਪ੍ਰੋਪਰ ਤਰੀਕੇ ਨਾਲ ਸਾਹ ਲੈ ਸਕਿਆ ਉਹ। ਤਾਂ ਉਹਦੇ ਨਾਲ ਕੀ ਹੈ, ਜਾਨਵਰ ਤੁਹਾਡਾ ਸਟ੍ਰੈਸ ਦੇ ਵਿੱਚ ਆ ਜਾਂਦਾ ਤੇ ਪੀਪੀਆਰ ਦਾ ਰੋਗ ਬਣਦਾ। ਸਮਝ ਆ ਰਹੀ ਹੈ ਮੇਰੀ ਗੱਲ ਜੀ ਤੁਹਾਨੂੰ? ਔਰ ਦੂਸਰਾ ਜਿਹੜਾ ਮੇਨ ਕਾਰਨ ਹੈ ਇਹਦਾ ਕਿ ਜਿਹੜੇ ਆਪਾਂ ਜ਼ਿਆਦਾਤਰ ਫਾਰਮਰ ਕੀ ਆ, ਮੰਡੀਆਂ ਦੇ ਵਿੱਚੋਂ ਜਾਨਵਰ ਪਰਚੇਜ਼ ਕਰ ਲੈਂਦੇ ਆ, ਔਰ ਜਾਨਵਰ ਖਰੀਦਣ ਸਾਰ ਤੁਸੀਂ ਮੰਡੀ ਦੇ ਵਿੱਚੋਂ ਜਿਹੜੇ ਤੁਹਾਡੇ ਫਾਰਮ ਦਾ ਰੇਵੜ ਹੈਗਾ ਵੀਹ ਪੰਜਾਹ ਬੱਕਰੀ ਦਾ, ਆਪਾਂ ਨਾਲ ਦੀ ਨਾਲ ਜਾਨਵਰ ਲਿਆ ਕੇ ਉਹਦੇ ਵਿੱਚ ਐਂਟਰ ਕਰ ਦਿੰਦੇ ਆ। ਤਾਂ ਆਪਾਂ ਨੂੰ ਤਾਂ ਨਹੀਂ ਪਤਾ, ਮੰਡੀ ਦੇ ਉੱਪਰ ਹਜ਼ਾਰਾਂ ਦੀ ਗਿਣਤੀ ਜਾਨਵਰ ਆਉਂਦੇ ਆ, ਕਿਹੜਾ ਜਾਨਵਰ ਬਿਮਾਰ ਹੈ, ਕਿਹੜਾ ਸਹੀ ਹੈ, ਇਹਦੇ ਬਾਰੇ ਆਪਾਂ ਗੈਸ ਨਹੀਂ ਲਾ ਸਕਦੇ। ਤਾਂ ਉਹ ਜਾਨਵਰ ਕਿਹੜਾ ਤੁਹਾਡੇ ਫਾਰਮ ਦਾ ਜਾਨਵਰ ਆ, ਉਹਨਾਂ ਨੂੰ ਵੀ ਰਗੜ ਦਿੰਦਾ। ਤਾਂ ਇਹਦੀ ਪ੍ਰੀਕਾਸ਼ਨਸ ਕੀ ਹੈਗੀਆਂ ਕਿ ਜਿਹੜਾ ਤੁਸੀਂ ਜਾਨਵਰ ਲੈ ਕੇ ਆ ਰਹੇ ਹੋ, ਉਹਨੂੰ ਘੱਟੋ ਘੱਟ ਚਾਰ ਪੰਜ ਛੇ ਦਿਨ ਤੁਸੀਂ ਬਿਲਕੁਲ ਦੂਸਰੇ ਜਾਨਵਰਾਂ ਤੋਂ ਅਲੱਗ ਰੱਖੋ, ਦੂਰ ਰੱਖੋ। ਉਹਦਾ ਖਾਣ ਪਾਣ ਸਾਰਾ ਕੁਝ ਅਲੱਗ ਰਵੇ। ਉਹਨੂੰ ਪੰਜ ਛੇ ਦਿਨ ਨੋਟਿਸ ਕਰੋ, ਅਗਰ ਕੋਈ ਬਿਮਾਰੀ ਨੇ ਅਟੈਕ ਕਰਨਾ ਹੋਇਆ ਤਾਂ ਚਾਰ ਪੰਜ ਦਿਨਾਂ ਵਿੱਚ ਉਹਨੂੰ ਕਰ ਜਾਊਗੀ। ਅਗਰ ਉਹ ਪ੍ਰੋਪਰ ਤਰੀਕੇ ਨਾਲ ਸਹੀ ਖਾ ਪੀ ਰਿਹਾ, ਉਹਨੂੰ ਕੋਈ ਦਿੱਕਤ ਨਹੀਂ ਹੈਗੀ, ਤਾਂ ਤੁਸੀਂ ਉਹਨੂੰ ਆਪ ਦੂਜੇ ਜਾਨਵਰਾਂ 'ਚ ਮਿਕਸ ਕਰ ਸਕਦੇ ਹੋ। ਤੇ ਜ਼ਿਆਦਾਤਰ ਫਾਰਮਰ ਕੀ ਆਪਣੇ ਇੱਥੇ ਗਲਤੀ ਕਰ ਜਾਂਦੇ ਆ ਕਿ ਜਾਨਵਰ ਲਿਆਉਣ ਸਾਰ ਆਪਾਂ ਦੂਜੇ ਜਾਨਵਰ 'ਚ ਮਿਕਸ ਕਰਤਾ। ਠੀਕ ਹੈ, ਇਹ ਚੀਜ਼ਾਂ ਕਦੇ ਵੀ ਨਹੀਂ ਕਰਨੀਆਂ। ਤੀਸਰਾ ਇਹਦਾ ਮੇਨ ਕਾਰਨ ਹੈਗਾ ਛੋਟੇ ਬੱਚੇ ਵੀ। ਜਿਹੜੇ ਕਿਸਾਨ ਕਹਿੰਦੇ ਵੀ ਆਪਣਾ ਪੈਸਾ ਘੱਟ ਲੱਗੂਗਾ ਜੀ, ਬੱਕਰੀ ਦਾ ਪੱਚੀ ਹਜ਼ਾਰ ਦੀ, ਤੀਹ ਹਜ਼ਾਰ ਦੀ ਆਉਂਦੀ ਹੈ, ਤਾਂ ਬੱਚੇ ਆਪਣੇ ਨੂੰ ਤਿੰਨ ਚਾਰ ਬੱਚੇ ਆ ਜਾਣਗੇ, ਆਪਾਂ ਨੂੰ ਬੱਚੇ ਲੈਣ 'ਚ ਵੱਧ ਫਾਇਦਾ। ਕਿਉਂਕਿ ਤੁਸੀਂ ਇੱਕ ਗੱਲ ਨੋਟ ਕਰ ਲਿਓ, ਚਾਹੇ ਲਿਖ ਲਿਓ, ਇਹ ਸਾਡਾ ਸੱਤ ਸਾਲ ਦਾ ਤਜਰਬਾ ਹੈਗਾ, ਜਿਹੜੀ ਬੱਕਰੀ ਤੁਹਾਡੇ ਫਾਰਮ ਤੇ ਸੂ ਕੇ ਤੁਹਾਡੇ ਕੋਲ ਬੱਚੇ ਦੇਊਗੀ, ਸਭ ਤੋਂ ਜਿਹੜੀ ਚੰਗੀ ਗਰੋਥ ਹੈ, ਜਿਹੜੀ ਬੈਸਟ ਗਰੋਥ ਹੈ ਤੁਹਾਡੇ ਬੱਚਿਆਂ ਦੀ ਫਾਰਮ ਤੇ, ਉਹੀ ਬੱਚਿਆਂ ਦੀ ਆਉਣੀ ਹੈ, ਕਿਉਂਕਿ ਉਹਨਾਂ ਨੇ ਉਹ ਤੁਹਾਡੇ ਫਾਰਮ ਦੇ ਐਨਵਾਇਰਮੈਂਟ ਦੇ ਵਿੱਚ ਜਨਮ ਲਿਆ ਆਲਰੇਡੀ। ਅਗਰ ਤੁਸੀਂ ਕਿਸੇ ਹੋਰ ਜਗ੍ਹਾ ਤੋਂ ਤਿੰਨ ਚਾਰ ਮਹੀਨਿਆਂ ਦਾ ਬੱਚਾ ਪੱਟ ਕੇ ਲਿਆਓਗੇ, ਕਿਸੇ ਫਾਰਮ ਦੇ ਉੱਪਰ ਰਹਿ ਰਿਹਾ ਉਹ ਉਹ ਉੱਥੇ ਆਪਦੇ ਤਰੀਕੇ ਨਾਲ ਰਹਿ ਰਿਹਾ, ਉਹਨੂੰ ਇੱਥੇ ਤੁਸੀਂ ਨਵਾਂ ਐਨਵਾਇਰਮੈਂਟ ਦੇਤਾ, ਉਹਦੇ ਵਿੱਚ ਇੰਨੀ ਸਹਿਣ ਦੀ ਸ਼ਕਤੀ ਨਹੀਂ ਹੁੰਦੀ। ਤਾਂ ਕਰਕੇ ਵੀ ਬੱਚਿਆਂ ਦੇ ਵਿੱਚ ਪੀਪੀਆਰ ਦੀ ਸਮੱਸਿਆ ਸਭ ਤੋਂ ਜ਼ਿਆਦਾ ਆਉਂਦੀ ਹੈ। ਬੱਕਰੀਆਂ ਨਾਲੋਂ ਜਿਹੜੀ ਪੀਪੀਆਰ ਹੈ, ਉਹ ਬੱਚਿਆਂ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ। ਤਾਂ ਤੁਸੀਂ ਇਹ ਗਲਤੀ ਕਦੇ ਵੀ ਨਹੀਂ ਕਰਨੀ ਹੈਗੀ, ਹਮੇਸ਼ਾ ਗੁਰੇਜ਼ ਕਰੋ ਛੋਟੇ ਬੱਚੇ ਖਰੀਦਣ ਤੋਂ, ਕਿਉਂਕਿ ਛੋਟਾ ਬੱਚਾ ਜਿਹੜਾ ਤੁਹਾਡੇ ਫਾਰਮ 'ਚ ਜਨਮ ਲਊਗਾ, ਉਸੇ ਨੇ ਹੀ ਗਰੋਥ ਸਭ ਤੋਂ ਵਧੀਆ ਕਰਨੀ ਹੈ ਔਰ ਉਸ ਨੂੰ ਬਿਮਾਰੀਆਂ ਬਿਲਕੁਲ ਘੱਟ ਆਉਣੀਆਂ।
ਕਲੀਅਰ ਹੈ ਜੀ ਗੱਲ ਇਹ? ਤਾਂ ਜਿਹੜੇ ਕੀ ਹੈ ਇਸ ਕਾਰਨਾਂ ਕਰਕੇ। ਔਰ ਉਸ ਤੋਂ ਬਾਅਦ ਚੌਥਾ ਕਾਰਨ ਇੱਕ ਹੋਰ ਹੈ, ਟਰਾਂਸਪੋਰਟੇਸ਼ਨ ਦੇ ਦੌਰਾਨ ਬਹੁਤ ਸਾਰੇ ਲੋਕ ਧੋਖਾ ਖਾ ਜਾਂਦੇ ਆ ਕਿ ਆਪਾਂ ਬੱਕਰੀ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲੈ ਕੇ ਜਾ ਕੇ ਟਰਾਂਸਪੋਰਟੇਸ਼ਨ ਕਰਨੀ ਹੈ, ਤਾਂ ਉੱਥੇ ਵੀ ਤੁਹਾਡਾ ਜਾਨਵਰ ਸਟ੍ਰੈਸ ਦੇ ਵਿੱਚ ਆਉਂਦਾ ਗਾ। ਉਹਦਾ ਕਾਰਨ ਕੀ ਹੈਗਾ ਕਿ ਆਪਾਂ ਟਰੱਕ ਦੇ ਵਿੱਚ ਜਾਨਵਰ ਪਾ ਲਏ, ਇੱਕ ਗੱਡੀ ਦੇ ਵਿੱਚ ਪਾ ਲਏ। ਇੱਕ ਤਾਂ ਆਪਾਂ ਕੁਝ ਫਾਰਮਰ ਕਰਦੇ ਆ, ਕਿਰਾਏ ਦੀ ਬਚਤ ਵੀ ਆਪਾਂ ਕਰ ਜਾਂਦੇ ਹਾਂ ਕਿ ਜੇ ਜਾਨਵਰ ਪੰਦਰਾਂ ਪੈਂਦੇ ਆ ਵੀ ਤਾਂ ਆਪਾਂ ਵੀਹ ਪੱਚੀ ਪਾ ਕੇ ਲੈ ਜਾਂਦੇ, ਚੱਲ ਕੋਈ ਗੱਲ ਨਹੀਂ, ਟਾਇਟ ਖੜੇ ਖੜੇ ਰਹਿਣ ਦੇ। ਲੇਕਿਨ ਆਪਾਂ ਨੂੰ ਪਤਾ ਰਸਤੇ 'ਚ ਉਖਲੀਆਂ ਵੀ ਆਉਂਦੀਆਂ, ਰੋਡ ਦੇ ਵਿੱਚ ਖੱਡੇ ਵੀ ਹੁੰਦੇ ਆ, ਗੱਡੀ ਦੀਆਂ ਬ੍ਰੇਕਾਂ ਹੀ ਵੱਜਣੀਆਂ, ਜਾਨਵਰ ਨੇ ਇੱਕ ਦੂਜੇ ਉੱਪਰ ਵੀ ਡਿੱਗਣਾ ਬ੍ਰੇਕਾਂ ਪੈ ਕੇ। ਤਾਂ ਉਸ ਤਰੀਕੇ ਦਾ ਵੀ ਇੱਕ ਵੱਡਾ ਇਸ਼ੂ ਮੰਨਿਆ ਜਾਂਦਾ ਹੈਗਾ ਕਿ ਅਗਰ ਤੁਸੀਂ ਟਰੈਵਲਿੰਗ ਕਰਵਾ ਰਹੇ ਹੋ ਜਾਨਵਰ ਨੂੰ, ਅਗਰ ਤੁਸੀਂ ਰਸਤੇ 'ਚ ਉਹਨੂੰ ਰੈਸਟ ਨਹੀਂ ਦਵਾ ਰਹੇ, ਗੱਡੀ ਰੋਕ ਕੇ ਉਹਨੂੰ ਗੱਡੀ 'ਚੋਂ ਉਤਾਰ ਕੇ ਘੱਟੋ ਘੱਟ ਦੋ ਤਿੰਨ ਘੰਟੇ ਰੈਸਟ ਨਹੀਂ ਕਰਵਾ ਰਹੇ ਚਾਰ ਘੰਟਿਆਂ ਦੀ, ਤਾਂ ਵੀ ਤੁਹਾਡਾ ਜਾਨਵਰ ਸਟ੍ਰੈਸ ਦੇ ਵਿੱਚ ਆਉਂਦਾ, ਕਿਉਂਕਿ ਉਹਨੂੰ ਪਾਸੇ ਆਸੇ ਕੁਝ ਨਹੀਂ ਦੇਖ ਰਿਹਾ, ਉਹ ਇੱਕ ਬੰਦ ਡੱਬੇ ਦੇ ਵਿੱਚ ਹੈ, ਤੁਹਾਡੀ ਗੱਡੀ ਐ ਘੁੰਮ ਰਹੀ ਹੈ ਘੁੰਮ ਰਹੀ ਹੈ ਇਸ ਤਰੀਕੇ ਨਾਲ। ਤਾਂ ਲਾਈਕ ਉਹ ਚੀਜ਼ਾਂ ਵੀ ਜਾਨਵਰ ਨੂੰ ਸਟ੍ਰੈਸ ਸਟ੍ਰੈਸ ਦੇ ਵਿੱਚ ਲੈ ਕੇ ਆਉਂਦੀਆਂ ਨੇ, ਤਾਂ ਪੀਪੀਆਰ ਦੀ ਸਮੱਸਿਆ ਹੋ ਜਾਂਦੀ ਹੈ। ਠੀਕ ਹੈ, ਹੁਣ ਇਸ ਤੋਂ ਬਚਣ ਦਾ ਤਰੀਕਾ ਕੀ ਹੈ ਜੀ ਵੀ ਆਵੇ ਨਾ? ਤਾਂ ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸਤਾ ਮੈਂ ਕੀ ਹੈ ਕਿ ਓਵਰ ਕਰਾਊਡਿੰਗ ਨਾ ਰੱਖੋ ਫਾਰਮ ਵਿੱਚ ਕਦੇ ਵੀ। ਬਾਹਰੋਂ ਜਾਨਵਰ ਖਰੀਦ ਕੇ ਲੈ ਕੇ ਆ ਕੇ ਦੂਜੇ ਜਾਨਵਰਾਂ 'ਚ ਕਦੇ ਵੀ ਮਿਕਸ ਅਪ ਨਾ ਕਰੋ।